ਦੇਖੋ, ਇਹ ਕਿਸਾਨ ਘੋਲ ਦਾ ਦਬਾਅ ਹੈ। ਮੋਦੀ ਹਕੂਮਤ ਨੇ ਘੋਲ ਦਾ ਦਬਾਅ ਮੰਨ ਕੇ ਪਹਿਲੀ ਵਾਰ ਹੈ ਵੀ ਜਿਹਨੇ ਚੌਦਾਂ ਫਸਲਾਂ ਤੇ ਐਮਐਸਪੀ ਦਿੱਤੀ ਹੈ, ਕਿਉਂਕਿ ਮੋਦੀ ਸਰਕਾਰ ਨੇ ਜਿਹੜੀ ਆਹ ਮਤਲਬ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਮੋਦੀ ਸਰਕਾਰ ਦੀ ਹਾਰ ਹੋਈ ਹੈ, ਜਿਹੜੀ ਆਸ ਤੋਂ ਜਿਵੇਂ ਉਹ ਪਹਿਲਾਂ ਬੜਕ ਮਾਰਦੇ ਸੀ ਚਾਰ ਸੌ ਤੋਂ ਪਾਰ, ਵੀ ਘੱਟ ਗਿਣਤੀ 'ਚ ਰਹਿ ਗਈ ਸਰਕਾਰ ਉਹਨਾਂ ਦੀ, ਇਹ ਕਿਸਾਨ ਘੋਲ ਦੇ ਅੰਦੋਲਨ ਦਾ ਸਿੱਟਾ ਹੈ। ਜੇ ਇਹ ਅੰਦੋਲਨ ਹੋਰ ਅੱਗੇ ਜੇ ਸਰਕਾਰ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਪੰਗੇ ਲੈਂਦੀ ਹੈ, ਇਹ ਅਗਲੀ ਅਗਲੀ ਅਗਲੇ ਸਭਾ ਚੋਣਾਂ ਦੇ ਵਿੱਚ ਇਹਨਾਂ ਨੂੰ ਹੋਰ ਮਾਤ ਪੈ ਸਕਦੀ ਹੈ। ਇਸ ਕਰਕੇ ਉਹਨੂੰ ਠੰਡਾ ਛਿੜਕਣ ਦੀ ਖਾਤਰ ਉਹਨੇ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਾਇਆ, ਐਮਐਸਪੀ ਦਿੱਤੀ। ਜਿਹੜੀ ਕਿਸਾਨਾਂ ਦੀ ਮੰਗ ਹੈ ਉਹ ਖੜੀ ਹੈ। ਗਰੰਟੀ ਕਾਨੂੰਨ ਬਣਾ ਕੇ ਜਿਹੜੀ ਸਾਡੀ ਸੰਤੁਸ਼ਟੀ ਹੁੰਦੀ ਹੈ। ਐਮਐਸਪੀ ਹੈ ਇਕੱਲੀ ਮੰਨ ਲਈ ਵੀ ਹੁਣ ਲੋਕ ਖੁਸ਼ ਹੋ ਜਾਂਦੇ ਨੇ ਵੀ ਐਮਐਸਪੀ ਹੈ। ਐਮਐਸਪੀ ਦੇ ਨਾਲ ਜਿੰਨਾ ਚਿਰ ਕੰਪਲੀਟ ਨਹੀਂ ਹੁੰਦੀ, ਜਿੰਨਾ ਚਿਰ ਸਰਕਾਰੀ ਖਰੀਦ ਨਹੀਂ ਸ਼ੁਰੂ ਹੁੰਦੀ। ਜੇ ਸਰਕਾਰੀ ਖਰੀਦ ਨਾ ਹੋਈ ਤਾਂ ਐਮਐਸਪੀ ਦਾ ਇੱਕ ਕਾਗਜ਼ੀ ਹੈ, ਉਹ ਕਾਗਜ਼ੀ ਬਣ ਕੇ ਰਹਿ ਜਾਣੀ ਹੈ। ਜਿਵੇਂ ਹੁਣ ਮੂੰਗੀ ਹੈ, ਉਹਨਾਂ ਦਾ ਛਿਆਸੀ ਸੌ ਰੁਪਏ ਰੇਟ ਦਿੱਤਾ ਉਹਨਾਂ ਨੇ, ਨਰਮੇ ਦਾ ਪਝੱਤਰ ਸੌ ਹੈ। ਜੇ ਕਾਟਨ ਕਾਰਪੋਰੇਸ਼ਨ ਮਾਰਕੀਟ ਦੇ ਵਿੱਚ ਆਇਆ ਫਿਰ ਕਿਹਨੇ ਲੈਣੀ ਹੈ ਪਝੱਤਰ ਸੌ ਨੂੰ ਮੂੰਗੀ? ਹੁਣ ਪਿਛਲੇ ਸਾਲ ਵੀ ਐਮਐਸਪੀ ਬਣੀ ਸੀ, ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਲਵਾਂਗੇ, ਉਦੋਂ ਮਾਰਕੀਟ ਦੇ ਵਿੱਚ ਖਰੀਦ ਏਜੰਸੀ ਨਹੀਂ ਆਈਆਂ। ਜੇ ਖਰੀਦ ਏਜੰਸੀਆਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ, ਜਨਤਕ ਵੰਡ ਪ੍ਰਣਾਲੀ ਵੀ ਫੇਰ ਜਿਉਂਦੀ ਰਹਿੰਦੀ ਹੈ, ਐਮਐਸਪੀ ਦੇ ਵੀ ਫੇਰ ਸਹੀ ਅਰਥ ਬਣਦੇ ਨੇ। ਜੇ ਸਰਕਾਰ ਦੇ ਬੰਨੇ ਹੋਏ ਰੇਟ ਤੋਂ ਘੱਟ ਖਰੀਦੀ ਜਾਂਦੀ ਹੈ ਤਾਂ ਉਹਦੀ ਭਰਪਾਈ ਵੀ ਸਰਕਾਰ ਕਰੇ, ਇਹਦੀ ਪਾਲਿਸੀ ਵੀ ਤੈਅ ਕਰਨੀ ਚਾਹੀਦੀ ਹੈ। ਇਸੇ ਕਰਕੇ ਕਹਿੰਦੇ ਆ ਵੀ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਓ ਤਾਂ ਕਿ ਤੁਹਾਡਾ ਮਿੱਥਿਆ ਹੋਇਆ ਭਾਅ ਕਿਸਾਨਾਂ ਦੇ ਪੱਲੇ ਪਵੇ, ਤਾਂ ਕਿਸਾਨਾਂ ਨੂੰ ਉਹਦੇ 'ਚ ਆਮਦਨ ਹੋਵੇ। ਇਹਦੇ ਨਾਲ ਦੋ ਗੱਲਾਂ ਹੋਣਗੀਆਂ, ਫਸਲੀ ਵਿਭਿੰਨਤਾ ਵੀ ਇਹਦੇ ਵਿੱਚ ਹੀ ਰਲ ਜੂਗੀ ਤੇ ਕਿਸਾਨਾਂ ਨੂੰ ਉੱਧਰੋਂ ਮੁਨਾਫਾ ਹੋਣ ਲੱਗ ਜੂਗਾ, ਝੋਨੇ ਦੇ ਪਾਣੀ ਵੀ ਨਿਕਲ ਆਉਣਗੇ, ਆਹ ਪ੍ਰਦੂਸ਼ਣ ਵਾਲਾ ਮਸਲਾ ਵੀ ਹੱਲ ਹੁੰਦਾ, ਪਾਣੀ ਵਾਲਾ ਮਸਲਾ ਵੀ ਹੱਲ ਹੁੰਦਾ। ਝੋਨੇ ਤੇ ਉਹਨਾਂ ਨੇ ਇੱਕ ਸੌ ਸਤਾਰਾਂ ਰੁਪਏ ਵਧਾਇਆ। ਦੇਖੋ, ਇਹ ਜਿਹੜੀ ਪਾਲਿਸੀ ਹੈ ਨਾ, ਇਹ ਪੁਰਾਣੀ ਪਾਲਿਸੀ, ਕਸੀ ਪਿਟੀ ਪਾਲਿਸੀ। ਸਰਕਾਰ ਨੇ ਕਦੇ ਵੀ ਜਿਹੜਾ ਰੇਟ ਵਧਾਉਂਦੀ ਹੈ ਫਸਲਾਂ ਦੇ, ਪਿਛਲੇ ਸਾਲ ਕਿੰਨਾ ਸੀ, ਇਸ ਸਾਲ ਇੰਨਾ ਕਰ ਦੋ, ਇਹ ਅੰਨਾ ਧੁੰਦਾ, ਇਹ ਤਰਕ ਨਾਲ ਨਹੀਂ, ਲਾਗਤ ਖਰਚੇ ਦੇ ਮੁਤਾਬਕ ਜਨਸਾਂ ਦੇ ਰੇਟ ਹੋਣ, ਉਹ ਤਰੀਕੇ ਨਾਲ ਨਹੀਂ ਵਧਾਏ ਜਾਂਦੇ। ਇਨਪੁਟਸ ਤਾਂ ਰੋਜ਼ ਵਧੀ ਜਾਂਦੇ। ਹੁਣ ਇੱਕ ਸੌ ਸਤਾਰਾਂ ਰੁਪਏ ਉਹਨਾਂ ਨੇ ਝੋਨੇ ਦੇ ਵਧਾਏ ਨੇ, ਹੁਣ ਡੀਜ਼ਲ ਦੀਆਂ ਕੀਮਤਾਂ ਉੱਚੀਆਂ ਹੋ ਜਾਣਗੀਆਂ, ਗੈਸ ਦੀਆਂ ਕੀਮਤਾਂ ਉੱਚੀਆਂ ਹੋ ਜਾਣਗੀਆਂ, ਸਕੂਲਾਂ ਦੀਆਂ ਫੀਸਾਂ ਉੱਚੀਆਂ ਹੋ ਜਾਣਗੀਆਂ, ਬੱਸਾਂ ਦੇ ਗੱਡੀਆਂ ਦੇ ਕਿਰਾਏ ਉੱਚੇ ਹੋ ਜਾਣਗੇ, ਕੱਪੜਾ ਮਹਿੰਗਾ ਹੋ ਜਾਊਗਾ, ਪੜ੍ਹਾਈ ਦੀਆਂ ਫੀਸਾਂ ਉੱਚੀਆਂ ਹੋ ਜਾਣਗੀਆਂ, ਮੈਡੀਕਲ ਡਾਕਟਰਾਂ ਦੀਆਂ ਫੀਸਾਂ ਉੱਚੀਆਂ ਹੋ ਜਾਣਗੀਆਂ। ਅਸੀਂ ਤਾਂ ਇਸੇ ਆਮਦਨ ਦੇ ਨਾਲ ਹੀ ਸਾਰਾ ਕੁਝ ਕਰਾਉਣਾ ਹੈ। ਇਸੇ ਕਰਕੇ ਸਾਡੀ ਜਿਹੜੀ ਹੈ ਨਾ, ਸਾਡੀ ਜਿਹੜੀ ਖੇਤੀ ਹੈ ਇਹਨੂੰ ਮੁਨਾਫੇ ਵਾਲਾ ਕਰਾਉਣ ਦੀ ਖਾਤਰ, ਇਹ ਮੁਨਾਫਾ ਹੋਵੇ ਇਹਦੇ ਚੋਂ, ਤਾਂ ਜਿਹੜੀ ਇਨਪੁਟਸ ਹੈ ਉਹਦੇ ਉਹਦੇ ਰੇਟ ਘਟਾਉਣੇ ਚਾਹੀਦੇ ਨੇ। ਜਿਹੜੇ ਕਾਰਪੋਰੇਟ ਮਾਲ ਪੈਦਾ ਕਰਦੇ ਨੇ, ਜਿਵੇਂ ਟਰੈਕਟਰ ਨੇ, ਖਾਦਾਂ ਨੇ, ਕੀੜੇ ਮਾਰ ਦਵਾਈਆਂ ਨੇ, ਤੇਲ ਹੈ, ਇਹਨਾਂ ਦੇ ਕੀਮਤਾਂ ਥੱਲੇ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਜਿਹੜਾ ਅਨਾਜ ਹੈ ਉਹ ਸਸਤਾ ਪੈਦਾ ਹੋ ਸਕੇ, ਮਾਰਕੀਟ ਦੇ ਵਿੱਚ ਸਬਜ਼ੀਆਂ ਸਸਤੀਆਂ ਜਾਣ, ਮਾਰਕੀਟ ਦੇ ਵਿੱਚ ਦੁੱਧ ਸਸਤਾ ਜਾਵੇ, ਮਾਰਕੀਟ ਨਾਲੇ ਕਿਸਾਨਾਂ ਨੂੰ ਫਾਇਦਾ ਹੋਵੇ, ਨਾਲੇ ਇਹ ਮਾਲ ਹੈ ਜਿਹੜਾ ਆਮ ਲੋਕਾਂ ਦੇ ਮੂੰਹ 'ਚ ਪੈਂਦਾ ਉਹ ਵੀ ਸਸਤਾ ਤਾਂ ਹੋ ਸਕਦਾ ਜਿਹੜਾ ਕਾਰਪੋਰੇਟ ਮਾਲ ਪੈਦਾ ਕਰਦਾ ਉਹਦੀਆਂ ਉਹਦੀਆਂ ਕੀਮਤਾਂ ਉਹਨਾਂ ਦੇ ਮੁਨਾਫੇ ਦੇ ਕੱਟ ਲਾ ਕੇ ਉਹਦੀਆਂ ਕੀਮਤਾਂ ਥੱਲੇ ਲਿਆਂਦੀਆਂ।